ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ। 10 ਦਿਸ਼ਾ ਪੂਰਬ, ਪੱਛਮ, ਉੱਤਰ, ਦੱਖਣ, ਅਗਨ ਕੋਣ, ਵਾਯਵ ਕੋਣ, ਨੈਰਤ ਕੋਣ, ਨੀਸ਼ਾਨ ਕੋਣ, ਆਕਾਸ਼ ਪਤਾਲ, 10 ਪ੍ਰਾਨ, ਪ੍ਰਾਨ ਅਪਾਨ, ਸਮਾਨ, ਵਿਆਨ, ਉਦਾਨ, ਨਾਗ, ਕੂਰਮ, ਕ੍ਰਿਕਲ, ਦੇਵਦੱਤ, ਧਨੰਜੈ। 10 ਅਵਤਾਰ, ਮੱਛ, ਕੱਛ, ਬਰਾਹ, ਨਰਸਿੰਘ, ਬਾਵਨ, ਪਰਸਰਾਮ, ਸ਼੍ਰੀ ਰਾਮਚੰਦਰ, ਸ਼੍ਰੀ ਕ੍ਰਿਸ਼ਨ ਬੋਧ ਨਹਿ ਕਲੰਕ। ਸੋ ਗੁਰੂ ਪਿਆਰਿਓ, ਇਹ ਜੋ ਮੈਂ ਤੁਹਾਨੂੰ ਅੱਖਰ ਬਾਈ ਅੱਖਰ ਦੱਸ ਰਿਹਾ ਹਾਂ, ਇਹ 10 ਪਾਤਸ਼ਾਹੀਆਂ ਦੇ 10 ਦਿਸ਼ਾ, ਜਿਸ ਤਰ੍ਹਾਂ ਪਹਿਲੀਆਂ 9 ਵੀਡੀਓ ਦੇ ਵਿੱਚ ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਜੀ ਦੇ ਤੁਹਾਨੂੰ ਦੱਸੇ ਸਨ, ਪਹਿਲੇ ਨੰਬਰ ਤੇ ਸਰਵਣ ਭਗਤੀ, ਦੂਸਰੇ ਨੰਬਰ ਤੇ ਕੀਰਤਨ ਭਗਤੀ। ਇਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਬੋਲਿਆ ਹੈ, ਪੂਰਬ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਪੱਛਮ, ਇਸ ਤਰ੍ਹਾਂ ਜੋ ਮੈਂ ਸ਼ਬਦ ਬੋਲਦਾ ਹਾਂ ਇਹ ਨੰਬਰ ਵਾਈਜ਼ ਹੀ ਬੋਲਦਾ ਹਾਂ। ਅਗਰ ਮੈਂ ਇਹਨਾਂ ਦੇ ਅੱਗੇ ਇੱਕ ਜਾਂ ਦੋ ਨੰਬਰ ਇਸ ਤਰ੍ਹਾਂ ਲਾਵਾਂਗਾ ਤਾਂ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਵੇਗੀ ਤੇ ਤੁਸੀਂ ਆਪ ਹੀ ਇਹਨਾਂ ਸ਼ਬਦਾਂ ਦੀ ਚੋਣ ਕਰ ਲੈਣੀ। ਜਿਸ ਤਰ੍ਹਾਂ ਹੁਣ ਮੈਂ ਅੱਗੇ 10 ਅਵਤਾਰ ਜੋ ਆਪ ਜੀ ਨੂੰ ਦੱਸਣ ਜਾ ਰਿਹਾ ਸਾਂ, ਮੱਛ, ਕੱਛ, ਬਿਹਾਰ, ਬਰਾਹਾ, ਨਰਸਿੰਘ, ਬਾਵਨ, ਪਰਸਰਾਮ, ਸ਼੍ਰੀ ਰਾਮਚੰਦਰ, ਸ਼੍ਰੀ ਕ੍ਰਿਸ਼ਨ ਬੋਧ ਨਹਿ ਕਲੰਕ। ਇਸੇ ਤਰ੍ਹਾਂ 10 ਸੰਨਿਆਸ ਤੀਰਥੀ, ਆਸ਼ਰਮੀ, ਬਨੀ, ਅਰੰਗਨੀ ਗਿਰੀ, ਪਰਬਤੀ ਸਾਗਰ, ਸਰਸਵਤੀ ਪੁਰੀ ਭਾਰਤੀ, 10 ਪੁਰਬ, ਜੇਸ਼ਠ ਮਾਸੇ ਸ਼ੁਕਲ ਪੱਖੇ, ਦਸਵੀਂ ਥਿਤੇ, ਹਸਤ ਨਖੱਤਰੇ, ਬੁੱਧਵਾਰ, ਗੁਰਕਰਨ ਆਨੰਦ ਜੋਗ, ਵਿੱਤੀ ਪਾਤ, ਕੰਨਿਆ ਦਾ ਚੰਦਰਮਾ, ਵ੍ਰਿਖ ਦਾ ਸੂਰਜ। 10 ਪਾਪ, ਬਿਨ ਦਈ ਵਸਤੂ ਦਾ ਗ੍ਰਹਿਣ ਕਰਨਾ, ਵੇਦ ਵਿਧਾਨ ਬਿਨਾਂ ਹਿੰਸਾ ਕਰਨੀ, ਪਰਦਾਰਾ ਗਮਨ ਕਰਨਾ, ਇਹ ਤਿੰਨ ਸਰੀਰ ਦੇ ਪਾਪ ਹਨ। ਚੌਥਾ ਰੁੱਖਾ ਬੋਲਣਾ, ਪੰਜਵਾਂ ਝੂਠ ਬੋਲਣਾ, ਛੇਵਾਂ ਚੁਗਲੀ ਕਰਨੀ, ਸੱਤਵਾਂ ਅਨਰਥ ਬੋਲਣਾ, ਇਹ ਚਾਰ ਬਾਣੀ ਦੇ ਪਾਪ ਹਨ। ਅੱਠਵਾਂ ਪਰਾਏ ਧਨ ਤੇ ਗ੍ਰਹਿਣ ਕਰਨ ਦੀ ਇੱਛਾ, ਨੌਵਾਂ ਦੂਜਿਆਂ ਦਾ ਬੁਰਾ ਚਿਤਵਨਾ, ਦਸਵਾਂ ਦੂਜਿਆਂ ਦੀ ਵਿਭੂਤੀ ਨੂੰ ਵੇਖ ਕੇ ਸੜਨਾ, ਇਹ ਤਿੰਨ ਮਨ ਦੇ ਪਾਪ ਹਨ। 10 ਪ੍ਰਾਖਦ ਯੈ ਵਿਜੈ ਸੁਬਲ ਬਲ ਨੰਦ ਸੁਨੰਦ ਭਦਰ ਸੁਭਦਰ ਚੰਡ ਵਿਨੀਤ। 10 ਪਾਪ ਵਿਚਾਰ ਸਾਗਰ ਆਦ ਵੇਦਾਂਤ ਗ੍ਰੰਥਾਂ ਦੇ ਨਿਯਮ ਲਿਖਤ ਹਨ। ਤਿੰਨ ਪਾਪ ਸਰੀਰ ਦੇ, ਚੋਰੀ, ਯਾਰੀ, ਹਿੰਸਾ। ਤਿੰਨ ਪਾਪ ਮਨ ਦੇ, ਤ੍ਰਿਸ਼ਨਾ, ਚਿੰਤਾ, ਬੁੱਧੀ ਦੀ ਮੰਦਤਾ। ਚਾਰ ਪਾਪ ਬਾਣੀ ਦੇ, ਨਿੰਦਿਆ, ਝੂਠ, ਕਠੋਰਤਾ, ਵਾਚਾਲਤਾ। 10 ਪ੍ਰਾਨ ਪੌਨ 10 ਸੁਨੋ ਨਾਮ ਪ੍ਰਾਨ ਹੈ ਅਪਾਨ ਦੋਊ ਜਾਂ ਨੀਜੇ ਸਮਾਨ ਉਦਿਆਨ ਹੈ ਵੇ ਆਨ ਸੋ ਨਾਗ ਔਰ ਕੁਰਮ ਕ੍ਰਿਕਲ ਦੇਵਦੱਤ ਲਖੋ ਦਸਵੀਂ ਧਨੰਜੈ ਨਾਮ ਕਰਤ ਵਖਾਨ ਸੋ। ਪਹਿਲੇ ਨੰਬਰ ਤੇ ਪ੍ਰਾਨ ਹਿਰਦੇ ਵਿੱਚ, ਦੂਸਰੇ ਨੰਬਰ ਤੇ ਅਪਾਨ ਗੁਦਾ ਵਿੱਚ, ਇਸੇ ਹੀ ਤਰ੍ਹਾਂ ਨੰਬਰ ਵਾਈਜ਼ ਸਮਾਨ ਨਾਭੀ ਵਿੱਚ, ਉਦਿਆਨ ਕੰਠ ਵਿੱਚ, ਬਿਆਨ ਸਾਰੇ ਸਰੀਰ ਵਿੱਚ ਵਿਆਪਕ ਹੈ।
ਨੰਬਰ ਛੇਵੇਂ ਤੇ ਨਾਗ ਢਕਾਰ, ਨੰਬਰ ਅੱਠਵੇਂ ਤੇ ਕ੍ਰਿਕਲ ਭੁੱਖ ਲਗਾਉਂਦੀ ਹੈ, ਨੰਬਰ ਨੌਵੇਂ ਤੇ ਦੇਵਦੱਤ ਉਬਾਸੀ ਲਿਆਉਂਦੀ ਹੈ, 10ਵੇਂ ਤੇ ਧਨਿਜੈ ਮਗਰ ਪਿੱਛੋਂ ਸਰੀਰ ਨੂੰ ਫੁਲਾਉਣ ਵਾਲੀ ਹੈ, ਮਰਨ ਦੇ ਪਿੱਛੋਂ ਸਰੀਰ ਨੂੰ ਜੋ ਫੁਲਾ ਦਿੰਦੀ ਹੈ। 10 ਦਿਸ਼ਾ ਦੇ ਮਾਲਕ 10 ਦੇਵਤਾ। ਪੂਰਬ ਦਾ ਇੰਦਰ, ਅਗਨ ਕੋਣ ਦਾ ਅਗਨ, ਦੱਖਣ ਦਾ ਯਮ, ਨੈਰਿਤੀ ਕੋਣ ਦਾ ਨੈਰਿਤ ਰਾਖਸ਼ ਹੈ, ਪੱਛਮ ਦਾ ਵਰੁਣ ਹੈ, ਵਾਯਵੀ ਕੋਣ ਦਾ ਵਾਯੂ, ਉੱਤਰ ਦਾ ਕੁਬੇਰ, ਈਸ਼ਾਨ ਦਾ ਸ਼ਿਵ, ਊਰਧ ਉੱਪਰ ਦਾ ਮਤਲਬ ਕਿ ਬ੍ਰਹਮਾ, ਅਧੋ ਹੇਠਾਂ ਦਾ, ਅਧੋ ਮਤਲਬ ਹੇਠਾਂ ਦਾ ਸ਼ੇਸ਼ਨਾਗ। 11ਵੀਂ ਪਾਤਸ਼ਾਹੀ ਜਾਗਦੀ ਜੋਤੀ ਸ੍ਰੀ Guru Granth Sahib Ji. 11 ਰੁਦਰ ਅਜ ਏਕ ਪਾਦ ਅਹਿਵਰਧਨ ਪੇਨਾਕੀ ਅਪਰਾਜਿਤ ਤ੍ਰਯੰਬਕ ਮਹੇਸ਼ਵਰ ਬਿਰਕਸਾਪਕੀ ਸ਼ੰਭੂ ਹਰਨ ਸ਼ਿਵ। ਇਸੇ ਹੀ ਤਰ੍ਹਾਂ ਅੱਗੇ 12 ਦੀ ਗਿਣਤੀ ਸ਼ੁਰੂ ਹੁੰਦੀ ਹੈ। 12 ਸੂਰਜ, ਇੰਦਰ, ਦੂਜੇ ਨੰਬਰ ਤੇ ਧਾਤਾ, ਭੱਗ, ਪੂਸ਼ਾ, ਮਿੱਤਰ, ਵਰੁਣ, ਅਰਯਮਾ, ਅੰਸ਼ੂ, ਵਿਵਸਥ, ਤ੍ਰਸ਼ਟਾ, ਸਵਿਤਾ, ਵਿਸ਼ਨ। 12 ਰਾਸ਼ੀਆਂ ਹਨ: ਮੇਘ, ਬ੍ਰਿਛ, ਮਿਥੁਨ, ਕਰਕ, ਸਿੰਘ, ਕੰਨਿਆ, ਤੁਲਾ, ਬ੍ਰਿਸ਼ਚਿਕ, ਧਨ, ਮਕਰ, ਕੁੰਭ, ਮੀਨ। 12 ਮਹੀਨੇ ਦੇਸੀ: ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। 12 ਮਹੀਨੇ ਅੰਗਰੇਜ਼ੀ: ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। 12 ਪੰਥ ਜੋਗੀਆਂ ਦੇ: ਹੇਤੂ ਪਾਵਾ ਆਈ ਗਿਆ ਪਾਗਲ ਗੋਪਾਲ ਦਾਸ ਕੰਥੜੀ ਬੰਨ ਧਵਜ ਚੋਲੀ ਰਾਵਲ ਯਥਾ 12 ਮਹਿ ਰਾਵਲ ਖਪ ਜਾਵੈ ਚਹੁ ਛਿਆ ਮੈਂ ਸੰਨਿਆਸੀ। Guru Granth Sahib Ji di Vani. ਤਥਾ ਜੋਗੀ ਬਾਹਰ ਪੰਥ ਚਲਾਏ। 12 ਤਿਲਕ ਵੈਸ਼ਨਵਾਂ ਦੇ: ਮੱਥਾ, ਕੰਠ, ਉਦਰ, ਛਾਤੀ, ਸੱਜੀ ਕੁੱਖ, ਖੱਬੀ ਕੁੱਖ, ਸੱਜੀ ਬਾਂਹ, ਖੱਬੀ ਬਾਂਹ, ਸੱਜਾ ਕੰਨ, ਖੱਬਾ ਕੰਨ, ਪਿੱਠ, ਕਮਰ, ਲੱਕ। ਇਸੇ ਹੀ ਤਰ੍ਹਾਂ 12 ਮਿਸਲਾਂ ਹੋਈਆਂ ਹਨ। 12 ਪ੍ਰਕਾਰ ਦੀ ਸੇਵਾ ਹਿੰਦੂ ਮਤ ਅਨੁਸਾਰ। ਪਹਿਲੇ ਨੰਬਰ ਤੇ ਦੇਵਤਾ ਦੇ ਮੰਦਰ ਬਣਾਉਣ ਲਈ ਚੱਲਣਾ, ਮੰਦਰ ਦੀ ਪਰਿਕਰਮਾ ਕਰਨਾ, ਦੇਵਤੇ ਦੇ ਧਾਮ ਪਰਸਣ ਲਈ ਯਾਤਰਾ ਕਰਨੀ, ਪੂਜਾ ਵਾਸਤੇ ਫੁੱਲ ਤੋੜਨੇ, ਦੇਵ ਮੰਦਰ ਵਿੱਚ ਝਾੜੂ ਦੇਣਾ, ਮੂਰਤੀ ਨੂੰ ਇਸ਼ਨਾਨ ਸ਼ਿੰਗਾਰ ਆਦਿ ਕਰਨਾ, ਨਾਮ ਜਪਣਾ, ਹਰੀ ਦੀ ਕਥਾ ਸੁਣਨੀ, ਮੂਰਤੀ ਦਾ ਦਰਸ਼ਨ ਕਰਨਾ, ਠਾਕੁਰ ਜੀ ਦਾ ਪ੍ਰਸ਼ਾਦ ਸਿਰ ਤੇ ਰੱਖਣਾ ਵਾ ਪ੍ਰਣਾਮ ਕਰਨਾ, ਦੇਵਤੇ ਉੱਤੇ ਚੜ੍ਹੇ ਫੁੱਲ ਲੈ ਕੇ ਸੁੰਘਣਾ। ਇਸੇ ਹੀ ਤਰ੍ਹਾਂ ਅੱਗੇ 14 ਦੀ ਗਿਣਤੀ ਲੈ ਕੇ ਅਗਲੀ ਵੀਡੀਓ ਵਿੱਚ ਆਪ ਜੀ ਦੇ ਸਨਮੁਖ ਹੋਵਾਂਗਾ। ਇਹਨਾਂ ਦੇ ਸ਼ਬਦਾਂ ਉੱਤੇ ਆਪ ਜੀ ਖੂਬ ਵਿਚਾਰ ਕਰਨਾ ਅਤੇ ਇਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨੀ, ਸਮਝਣ ਦੀ ਕੋਸ਼ਿਸ਼ ਕਰਨੀ। ਕਈ ਸ਼ਬਦ ਵਿੱਚ ਪੰਜਾਬੀ ਦੇ ਹਨ, ਕਈ ਵਿੱਚ ਇੰਗਲਿਸ਼ ਦੇ ਹਨ ਅਤੇ ਕਈ ਸੰਸਕ੍ਰਿਤ ਉਰਦੂ ਭਾਸ਼ਾ ਦੇ ਹਨ। ਆਪ ਜੀ ਵੀਡੀਓ ਨੂੰ ਪੂਰੇ ਗੌਰ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਨੀ ਅਤੇ ਇਹਨਾਂ ਸ਼ਬਦਾਂ ਨੂੰ ਸਮਝ ਕੇ ਪੜ੍ਹਨ ਦੀ ਜਾਂ ਫਿਰ ਅੱਛੀ ਤਰ੍ਹਾਂ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ। ਇਸੇ ਹੀ ਤਰ੍ਹਾਂ ਆਪ ਜੀ ਦੇ ਸਨਮੁਖ ਫਿਰ ਅਗਲੀ 14 ਦੀ ਗਿਣਤੀ ਲੈ ਕੇ ਹਾਜ਼ਰ ਹੋਵਾਂਗਾ। ਆਪ ਜੀ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤਾਂ ਜੋ ਸਾਰਿਆਂ ਦੇ ਕੋਲ ਇਹ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।